ਅਕਾਲੀ ਦਲ ਦੇ ਲੀਡਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਦੱਸਿਆ ਕਿ ਕਿਸ ਤਰ੍ਹਾਂ ਚਲਾਈ ਜਾਵੇਗੀ ਪੰਜਾਬ ਬਚਾਓ ਮੁਹਿੰਮ ਤੇ ਦੱਸਿਆ ਸਾਰਾ ਰੂਟ। ਤੁਸੀਂ ਵੀ ਸੁਣੋ।
ਤੋਂ ਚੱਲ ਕੇ ਸਮੁੱਚੇ ਪੰਜਾਬ ਦੇ ਵਿੱਚ ਉਹ ਪੰਜਾਬ ਬਚਾਓ ਮਾਰਚ ਸ਼ੁਰੂ ਹੋਏਗਾ ਔਰ ਉਸ ਮਾਰਚ ਦੇ ਵਿੱਚ ਸੰਗਤਾਂ ਦੀ ਸ਼ਮੂਲੀਅਤ, ਕਿਉਂਕਿ ਪੰਜਾਬ ਨੂੰ ਬਚਾਉਣਾ ਅੱਜ ਬੜੀ ਲੋੜ ਆ। ਅੱਜ ਪੰਜਾਬ ਸਹਿਮਿਆ ਹੋਇਆ, ਪੰਜਾਬ ਡਰਿਆ ਹੋਇਆ ਨਜ਼ਰ ਆ ਰਿਹਾ। ਪੰਜਾਬ ਵਿੱਚ ਫਿਰੌਤੀਆਂ, ਡਕੈਤੀਆਂ ਦਾ ਦੌਰ ਸ਼ੁਰੂ ਹੋਇਆ ਵਾ। ਪੰਜਾਬ ਦੇ ਕਾਰੋਬਾਰੀ ਪੰਜਾਬ ਛੱਡ ਕੇ ਭੱਜ ਰਹੇ ਨੇ, ਰੁਜ਼ਗਾਰ ਦੇ ਮੌਕੇ ਖਤਮ ਹੋ ਰਹੇ ਨੇ। ਪੰਜਾਬ ਦਾ ਖਜ਼ਾਨਾ ਬਿਲਕੁਲ ਫਜ਼ੂਲ ਖਰਚਿਆਂ ਵਿੱਚ ਪੰਜਾਬ ਸਰਕਾਰ ਨੇ ਲੁਟਾ ਦਿੱਤਾ। ਪੰਜਾਬ ਦੇ ਕੋਲ ਤਨਖਾਹਾਂ ਦੇਣ ਜੋਗਾ ਪੈਸਾ ਨਹੀਂ। ਮਿੱਟੀ ਵੇਚ ਕੇ, ਰੇਤਾ ਵੇਚ ਕੇ ਸਰਕਾਰ ਗੱਡੀਆਂ 'ਚ ਤੇਲ ਪਵਾ ਰਹੀ ਆ। ਕਿਤੇ ਡਾਕਟਰ ਹੜਤਾਲ 'ਤੇ ਨੇ, ਕਿਤੇ ਮਾਸਟਰ ਹੜਤਾਲ 'ਤੇ ਨੇ, ਕਿਤੇ ਪ੍ਰੋਫੈਸਰ ਹੜਤਾਲ 'ਤੇ ਨੇ। ਅੱਜ ਸਾਰਾ ਪੰਜਾਬ ਧਰਨਿਆਂ 'ਤੇ, ਹੜਤਾਲ 'ਤੇ ਬੈਠਾ, ਕਿਤੇ ਹੁਣ ਟਰਾਂਸਪੋਰਟ ਹੜਤਾਲ 'ਤੇ ਨੇ ਤੇ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ, ਮਤਲਬ ਆਇਆ ਜਿਵੇਂ ਕਹਿੰਦੇ ਆ, ਨੀਰੋ ਬੰਸਰੀ ਵਜਾ ਰਿਹਾ, ਰੋਮ ਸੜ ਰਿਹਾ, ਉਹ ਹਾਲਤ ਪੰਜਾਬ ਦੀ ਹੋਈ ਪਈ ਆ। ਸੋ ਅੱਜ ਪੰਜਾਬ ਨੂੰ ਬਚਾਉਣ ਲਈ ਜਿਨ੍ਹਾਂ ਨੂੰ ਪੰਜਾਬ ਦਾ ਦਰਦ ਆ, ਪੰਜਾਬ ਦਾ ਮੋਹ ਆ, ਪੰਜਾਬੀਅਤ ਨਾਲ ਪਿਆਰ ਕਰਦੇ ਨੇ, ਉਹ ਸ਼੍ਰੋਮਣੀ ਅਕਾਲੀ ਦਲ ਹੀ ਆ। ਤੇ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਦੇ ਵਿੱਚ ਇਹ ਸਮੁੱਚੇ ਪੰਜਾਬ ਦੇ ਵਿੱਚ ਪੰਜਾਬ ਬਚਾਓ ਮਾਰਚ ਹੋਣਾ, ਉਹਦੇ ਵਿੱਚ ਤਿਆਰੀ ਲਈ ਵੀ ਅਸੀਂ ਅੱਜ ਹੋਕਾ ਦੇਣ ਲਈ, ਸੱਦਾ ਦੇਣ ਲਈ ਅੱਜ ਹਲਕੇ ਬਲਾਚੌਰ ਦੇ ਵਿੱਚ ਲਾ ਰਹੇ ਹਾਂ।